ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਦਰਸ਼ਨ ਸ਼੍ਰੀ ਗੁਰਦੁਆਰਾ ਸਾਹਿਬ ਦੇ। ਸਵੇਰ ਦਾ ਟਾਈਮ, ਅੱਜ ਅਸੀਂ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਚੱਲੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਬਾਬਾ ਨੋਧ ਸਿੰਘ ਜੀ ਦੀ ਸਮਾਧ 'ਤੇ। ਤੇ ਅਸੀਂ ਅੰਦਰ ਨਹੀਂ ਦਰਸ਼ਨ ਕਰਨ ਗਏ ਸੀਗੇ, ਬਾਹਰੋਂ ਹੀ ਅਸੀਂ ਦਰਸ਼ਨ ਕਰ ਲਏ ਸੀਗੇ। ਕਾਫੀ ਦਿਨਾਂ ਬਾਅਦ ਜਿਹੜਾ ਆ ਅਸੀਂ ਅੱਜ ਸਵੇਰੇ ਸਵੇਰੇ ਚੱਲੇ ਸੀਗੇ। ਅੱਜ ਦਾ ਜਿਹੜਾ ਦਿਨ ਸੀਗਾ ਉਹ ਸੀਗਾ ਐਤਵਾਰ ਦਾ, ਮਤਲਬ ਕਿ ਐਤਵਾਰ ਦੀ ਸਵੇਰ ਸੀਗੀ ਤੇ ਧੁੱਪ ਜਿਹੜੀ ਆ ਪੂਰੇ ਜ਼ੋਰਾਂ 'ਤੇ ਸੀਗੀ। ਸਵੇਰ ਦੇ 7, 7:30 ਵਜੇ ਦਾ ਟਾਈਮ ਸੀਗਾ, ਫਿਰ ਵੀ ਧੁੱਪ ਜਿਹੜੀ ਕਾਫੀ ਨਿਕਲ ਆਈ ਸੀਗੀ। ਤੇ ਅਸੀਂ ਸੋਚਿਆ ਸੀਗਾ ਕਿ ਅਸੀਂ ਨਾ ਸਵੇਰੇ ਸਵਖਤੇ ਜਾਵਾਂਗੇ ਤੇ ਸਵਖਤੇ ਵਾਪਸ ਆ ਜਾਵਾਂਗੇ, ਪਰ ਘਰੋਂ ਨਿਕਲਦੇ ਨਿਕਲਦੇ ਜਿਹੜਾ ਆ ਉਹ 7, 7:15 ਵਜੇ ਦਾ ਟਾਈਮ ਹੋ ਗਿਆ ਸੀਗਾ ਤੇ ਧੁੱਪ ਜਿਹੜੀ ਬਹੁਤ ਜ਼ਿਆਦਾ ਹੋ ਗਈ ਸੀ ਤੇ ਕੋਈ 8 ਵਜੇ ਦੇ ਕਰੀਬ ਅਸੀਂ ਜਿਹੜਾ ਆ ਗੁਰਦੁਆਰਾ ਸਾਹਿਬ ਪਹੁੰਚ ਗਏ। ਸੋ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਆ, ਮੱਥਾ ਟੇਕ ਲਿਆ ਸੀਗਾ ਤੇ ਹੁਣ ਅਸੀਂ ਚੱਲੇ ਸੀਗੇ ਵਾਪਸ। ਤੇ ਕਾਫੀ ਜਿਹੜੀ ਗਰਮੀ ਆ ਉਹ ਵੱਧ ਗਈ ਸੀਗੀ, ਧੁੱਪ ਦਾ ਜਿਹੜਾ ਸੇਕ ਆ ਬਹੁਤ ਤੇਜ਼ ਹੋ ਗਿਆ ਸੀਗਾ। ਤੇ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦਾ ਜਿਹੜਾ ਸਰੋਵਰ ਆ ਉਹ ਪੰਜਾਬ ਦਾ ਸਭ ਤੋਂ ਵੱਡਾ ਸਰੋਵਰ ਆ, ਮਤਲਬ ਕਿ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਸਰੋਵਰ ਆ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜਾ ਇਸ ਸਰੋਵਰ ਦੀ ਖੁਦਵਾਈ ਕਰਵਾਈ ਸੀਗੀ। ਤੇ ਇਹ ਆ ਪਾਰਕਿੰਗ, ਇੱਥੇ ਪਾਰਕਿੰਗ ਦੀ ਜਿਹੜੀ ਸੇਵਾ ਆ ਉਹ ਚੱਲਦੀ ਪਈ ਆ। ਤੇ ਮੈਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਪੂਰੀ ਵੀਡੀਓ ਜਿਹੜੀ ਆਪਣੇ ਚੈਨਲ ਦੇ ਉੱਤੇ ਸ਼ੇਅਰ ਕੀਤੀ ਹੋਈ ਆ, ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦਊਂਗੀ। ਸੋ ਹੁਣ ਅਸੀਂ ਵਾਪਸੀ ਤੇ ਫਿਰ ਪਹੁੰਚੇ ਹਾਂ ਬਾਬਾ ਨੋਧ ਸਿੰਘ ਜੀ ਦੀ ਸਮਾਧ 'ਤੇ, ਤੇ ਥੋੜ੍ਹੀ ਦੇਰ ਅਸੀਂ ਉੱਥੇ ਰੁਕੇ ਸੀਗੇ।
ਤੇ ਉਸ ਤੋਂ ਬਾਅਦ ਅਸੀਂ ਜਿਹੜਾ ਆ ਉਹ ਘਰ ਵਾਪਸ ਜਾਣਾ ਸੀਗਾ। ਕੋਈ 10 ਵਜੇ ਦਾ ਟਾਈਮ ਹੋ ਗਿਆ ਸੀਗਾ। ਇੰਨੀ ਜ਼ਿਆਦਾ ਗਰਮੀ ਹੋ ਗਈ ਸੀਗੀ, ਬਹੁਤ ਜ਼ਿਆਦਾ ਜਿਹੜਾ ਸੇਕ ਆ ਹੋ ਗਿਆ ਸੀਗਾ। ਸੋ ਹੁਣ ਆ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਟਾਹਲਾ ਸਾਹਿਬ ਦੇ ਤੇ ਚੁਪਹਿਰਾ ਸਾਹਿਬ ਜਿਹੜਾ ਹੁਣ ਟਾਹਲਾ ਸਾਹਿਬ, ਗੁਰਦੁਆਰਾ ਟਾਹਲਾ ਸਾਹਿਬ ਵਿੱਚ ਚੁਪਹਿਰਾ ਸਾਹਿਬ ਹੁੰਦਾ ਆ ਤੇ ਸੰਗਤ ਇੰਨੀ ਜ਼ਿਆਦਾ ਸੀਗੀ। ਤੁਸੀਂ ਸਵੇਰੇ ਸਵੇਰੇ ਦੇਖ ਸਕਦੇ ਹੋ ਕਿ ਕਿੰਨੀਆਂ ਕਾਰਾਂ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ। ਜਦੋਂ ਅਸੀਂ ਗਏ ਸੀਗੇ ਉਦੋਂ ਵੀ ਬਹੁਤ ਜ਼ਿਆਦਾ ਗੱਡੀਆਂ, ਕਾਰਾਂ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ। ਬਹੁਤ ਜ਼ਿਆਦਾ ਰਸ਼ ਹੁੰਦਾ, ਬਹੁਤ ਜ਼ਿਆਦਾ ਸੰਗਤ ਜਿਹੜੀ ਆਉਂਦੀ ਆ। ਐਤਵਾਰ ਦੇ ਦਿਨ ਚੁਪਹਿਰੇ ਕਰਕੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਚਲੋ ਕਿਵੇਂ ਵੀ ਆ, ਸੰਗਤ ਗੁਰੂ ਦੇ ਨਾਲ ਜੁੜੀ ਤੇ ਆ ਨਾ ਕਿਸੇ ਤਰ੍ਹਾਂ ਵੀ। ਸੋ ਸਾਰਿਆਂ ਨੂੰ ਵਾਹਿਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ ਤੇ I hope ਕਿ ਤੁਹਾਨੂੰ ਪਸੰਦ ਆਈ ਹੋਊਗੀ ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching. ਤੇ ਤੁਸੀਂ ਵੀ ਜਿਹੜਾ ਆ ਸਵੇਰੇ ਸਵੇਰੇ ਉੱਠ ਕੇ ਜਿਹੜਾ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ।